Chamkile ਦੇ ਚੜਤ ਦੇ ਦਿਨਾਂ ਦੀ ਕਹਾਣੀ, ਪੰਜਾਬੀ ਫੇਮਸ ਐਕਟਰ ਵਰਿੰਦਰ ਕਿਵੇਂ ਗਿਆ ਸੀ Chamkile ਦੇ ਆਫਿਸ ਤੇ ਕਿੰਨੇ ਪੈਸੇ ਇੱਕ ਗੀਤ ਗਾਣ ਦੇ ਲਏ ਸੀਗੇ ਅਮਰ ਸਿੰਘ ਚਮਕੀਲਾ ਨੇ। ਜਿਨ੍ਹਾਂ ਦਿਨਾਂ 'ਚ ਐਨ ਤੂਤੀ ਬੋਲਦੀ ਸੀ Chamkile ਦੀ, ਉਹਨਾਂ ਦਿਨਾਂ ਦੀ ਅੱਜ ਇੱਕ ਤੁਹਾਨੂੰ Story ਸੁਣਾਣਾ, ਤੁਹਾਡਾ ਸੀਨਾ ਫਖਰ ਨਾਲ ਚੌੜਾ ਹੋ ਜਾਊਗਾ ਜਿਹੜੇ ਚਮਕੀਲਾ ਸਾਹਿਬ ਨੂੰ ਸੁਣਦੇ ਆ, ਕਲਾ ਦਾ ਮੁੱਲ। ਤੇ ਕਹਿੰਦੇ ਪੰਜਾਬੀ ਫਿਲਮ ਬਣਾ ਰਹੇ ਸੀ ਵਰਿੰਦਰ ਹੋਣੀ ਤੇ ਅਮਰ ਸਿੰਘ ਚਮਕੀਲਾ ਦੀ ਗੁੱਡੀ ਫੁੱਲ ਚੜ੍ਹੀ ਹੋਈ ਸੀਗੀ ਤੇ ਵਰਿੰਦਰ ਨੇ ਸੋਚਿਆ ਵੀ ਮੈਂ ਨਾ ਇਸ ਵਾਰ ਫਿਲਮ ਦੇ ਵਿੱਚ ਗਾਣਾ Chamkile ਤੋਂ ਗਵਾਉਣਾ ਆ। ਤੇ ਚਲੋ ਜੀ, ਇਹਨਾਂ ਨੇ ਕੀ ਕੀਤਾ, ਲੁਧਿਆਣੇ ਚਲੇ, ਲੁਧਿਆਣੇ ਗਏ, ਲੁਧਿਆਣੇ ਦਫ਼ਤਰ ਦੇ ਵਿੱਚ ਕੁਦਰਤੀ ਚਮਕੀਲਾ ਬੈਠਾ ਸੀਗਾ, 10-11 ਦਾ ਟਾਈਮ ਸੀਗਾ। ਤੇ ਇੱਕ ਵਰਿੰਦਰ ਦਾ ਹਾਈਪ ਵਰਿੰਦਰ ਦੀ ਵੀ ਬਹੁਤ ਸੀ, ਕਿਉਂਕਿ ਇੱਕ ਤਾਂ ਧਰਮਿੰਦਰ ਦੇ ਭੂਆ ਦੇ ਮੁੰਡਾ ਸੀਗਾ ਸ਼ਾਇਦ, ਹਨਾ? ਤੇ ਉਸ ਤੋਂ ਬਾਅਦ ਪੰਜਾਬੀ ਫਿਲਮਾਂ 'ਚ ਚੰਗਾ ਨਾਮ ਬਣਿਆ ਹੋਇਆ ਸੀ। ਜਦੋਂ ਜਾ ਕੇ ਬੈਠੇ, ਉਹ ਕਹਿੰਦੇ, "ਆਓ ਜੀ ਆਓ।" ਤੇ ਕਹਿੰਦੇ ਚਮਕੀਲਾ ਸਾਹਿਬ ਨੂੰ ਕਹਿੰਦੇ ਵੀ ਬਾਈ ਜੀ, ਗਾਣਾ ਮੇਰੀ ਫਿਲਮ 'ਚ ਤੁਸੀਂ ਇੱਕ ਗਾਣਾ ਹੈ। ਕਹਿੰਦੇ, "ਜੀ ਜ਼ਰੂਰ।" ਤੇ ਕਹਿੰਦੇ, ਇੱਕ ਤਾਂ ਤੁਸੀਂ ਦੱਸ ਦਿਓ ਕਿੰਨੇ ਪੈਸਿਆਂ ਪੂਸਿਆਂ ਦਾ ਵੀ, ਤੇ ਦੂਜੇ ਨੰਬਰ ਤੇ ਇਹ ਦੱਸ ਦਿਓ ਭਈ ਕਦ ਤੁਸੀਂ ਇਹ ਮੌਕਾ ਦੇ ਸਕਦੇ ਗਾਣ ਦੀ, ਤੁਸੀਂ ਡੇਟ ਫਾਈਨਲ। ਕਹਿੰਦੇ ਅਮਰ ਸਿੰਘ Chamkile ਨੇ ਦਰਾਜ ਖੋਲ੍ਹਿਆ, ਉੱਥੋਂ ਡਾਇਰੀ ਕੱਢੀ, ਮੋਹਰੇ ਰੱਖਤੀ। ਕਹਿੰਦਾ, "ਬਾਈ ਜੀ, ਜਿੱਦਣ ਦੀ ਮਰਜ਼ੀ ਡੇਟ ਲੈ ਲਓ, ਆਹ ਪਈ ਡਾਇਰੀ ਤੁਹਾਡੇ ਸਾਹਮਣੇ, ਤੁਸੀਂ ਦੱਸੋ ਕਿੱਦਣ ਦੀ।" ਕਹਿੰਦੇ ਵਰਿੰਦਰ ਲੱਗਾ ਫੋਲਣ ਡਾਇਰੀ, ਇੱਕ ਵਰਕਾ, ਦੋ ਵਰਕੇ, ਤਿੰਨ ਵਰਕੇ, ਚਾਰ ਵਰਕੇ, ਪੰਜ ਵਰਕੇ। ਕਹਿੰਦੇ ਵਰਿੰਦਰ ਹੈਰਾਨ ਰਹਿ ਗਿਆ। ਕਹਿੰਦਾ, "ਬਾਈ ਜੀ, ਇੱਕ ਸਾਲ ਤੱਕ ਕੋਈ ਡੇਟ ਹੀ ਫ੍ਰੀ ਹੈ ਨਹੀਂਗੀ।" ਕਹਿੰਦਾ, "ਬਾਈ ਜੀ, ਇੱਕ ਸਾਲ ਤੱਕ ਦੂਜੇ ਵੇਲੇ ਦਾ ਟਾਈਮ ਵੀ ਤੁਹਾਡੇ ਕੋਲ ਫ੍ਰੀ ਨਹੀਂ, ਇੱਕ ਦਿਨ 'ਚ ਦੋ ਅਖਾੜੇ, ਜੇ ਕਿਸੇ ਦਿਨ 'ਚ ਦੋ ਅਖਾੜੇ ਨਹੀਂ ਤੇ ਤਿੰਨ ਅਖਾੜੇ।" ਉਹ ਕਹਿੰਦਾ, "ਬਾਈ ਜੀ, ਟਾਈਮ ਮੈਂ ਕਿੱਥੋਂ ਕੱਢਾਂ, ਕੀ ਕਰਾਂ? ਤੁਹਾਡੇ ਤਾਂ ਅਖਾੜੇ ਵਿੱਚ ਤਿੰਨ ਤਿੰਨ ਬੁੱਕ ਨੇ, ਵੀ ਤੁਹਾਡੇ ਕੋਲ ਤਾਂ ਇੱਕ ਸਾਲ ਤੱਕ ਕੋਈ ਵੀ ਇਹ 'ਚ ਡੇਟ ਖਾਲੀ ਨਹੀਂ।" ਫਿਰ Chamkile ਨੇ ਕਿਹਾ, "ਬਾਈ ਜੀ, ਫਿਰ ਹੁਣ ਕੀ ਕਰੀਏ? ਤੁਸੀਂ ਆਏ ਤਾਂ ਮੈਂ ਤੁਹਾਡੇ ਅੱਗੇ ਰੱਖ ਦਿੱਤੀ ਡਾਇਰੀ ਤੇ ਤੁਸੀਂ ਹੁਣ ਆਪ ਹੀ ਦੇਖ ਲਓ, ਮੈਨੂੰ ਨਾ ਕਿਹੋ, ਨਹੀਂ ਤੇ ਤੁਸੀਂ ਗੁੱਸਾ ਕਰ ਜਾਣਾ ਸੀ ਵੀ ਇਹ ਜਾਣ ਕੇ ਡੇਟ ਨਹੀਂ ਦੇ ਰਿਹਾ।" ਤੇ 12,000 ਰੁਪਏ ਇੱਕ ਗੀਤ ਗਾਉਣ ਦੇ ਅਮਰ ਸਿੰਘ ਚਮਕੀਲਾ ਪੰਜਾਬੀ ਫਿਲਮ 'ਚ ਚਾਰਜ ਕਰਦਾ ਸੀ, ਜਿਨ੍ਹਾਂ ਦਿਨਾਂ 'ਚ ਉਹ 5-6 ਹਜ਼ਾਰ ਰੁਪਈਆ ਅਖਾੜਾ ਲਾਉਣ ਦਾ ਲੈਂਦਾ ਸੀ, ਫਿਲਮ 'ਚ ਗਾਣ ਦਾ 12,000 ਰੁਪਈਆ ਉਹਨਾਂ ਦਿਨਾਂ 'ਚ ਲੈਂਦਾ ਸੀ। 12 ਕਿੱਲੇ ਸ਼ਾਇਦ ਜ਼ਮੀਨ ਦੇ ਆ ਸਕਦੇ ਸੀ ਇੱਕ ਗੀਤ ਗਾਣ ਨਾਲ। ਪਟੋਲਾ ਫਿਲਮ ਦੇ ਵਿੱਚ ਜਿਹੜਾ ਫਿਰ ਗਾਣਾ ਗਾਇਆ ਸੀਗਾ, ਤੇ ਤੁਹਾਨੂੰ ਵੀ ਪਤਾ ਆ, ਉਹ ਫਿਲਮ ਦੀ ਹਾਈਪ ਉਸ ਗਾਣੇ ਕਰਕੇ ਹੀ ਬਣੀ ਸੀਗੀ, ਹੈ ਨਾ? ਉਹ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਕਾਹਦਾ ਜੀਣਾ ਰਹਿ ਗਿਆ, ਜੋ ਤੁਹਾਨੂੰ ਤਾਂ ਪਤਾ ਹੀ ਹੈ ਨਾ ਬਈ ਉਹ ਕਿੱਡਾ ਵੱਡਾ ਮਸ਼ਹੂਰ ਗਾਣਾ ਹੋ ਨਿਬੜਿਆ ਸੀ। ਫਿਰ ਤਾਂ ਕਹਿੰਦੇ ਇੰਨੀ ਕੁ ਚੜ੍ਹਤ ਮਚ ਗਈ ਸੀ ਅਮਰ ਸਿੰਘ Chamkile ਦੀ, ਕਿ ਫਿਲਮਾਂ ਵਾਲੇ ਲਾਈਨਾਂ ਲਾ ਕੇ ਤੁਰੇ ਫਿਰਦੇ ਸੀ Chamkile ਤੋਂ ਗੀਤ ਗਵਾਉਣ ਲਈ। ਪਰ ਹੋਇਆ ਕਿ ਚਮਕੀਲਾ ਜੀ ਨੂੰ ਬਹੁਤਾ ਜੀਣ ਦਾ ਮੌਕਾ ਨਹੀਂ ਮਿਲ ਸਕਿਆ। 27 ਸਾਲ ਦੀ ਉਮਰ 'ਚ ਹੀ ਉਹਨਾਂ ਨੂੰ ਸਾਡੇ ਤੋਂ ਖੋਹ ਲਿਆ ਗਿਆ ਸੀ। ਤਾਂ ਕਰਕੇ ਜੇ ਅਗਰ ਮੌਕਾ ਹਾਲੇ ਮਿਲਿਆ, ਪਤਾ ਨਹੀਂ ਕਿੰਨੀਆਂ ਕੁ ਫਿਲਮਾਂ 'ਚ ਅਮਰ ਸਿੰਘ Chamkile ਨੇ ਹਾਲੇ ਸਾਨੂੰ ਕੀ ਕੀ ਦੇ ਕੇ ਜਾਣਾ ਸੀਗਾ। ਤੇ ਇਹ ਉਹਨਾਂ ਦੇ ਬਾਰੇ ਬਹੁਤ ਹੀ ਦਿਲਚਸਪ ਇੱਕ ਉਹ ਉਹਨਾਂ ਦੇ ਚੜ੍ਹਤ ਦੇ ਦਿਨਾਂ ਦੀ ਕਹਾਣੀ ਸੀਗੀ ਵੀ ਐਡਾ ਤਕੜਾ ਰੁਤਬਾ ਅਮਰ ਸਿੰਘ Chamkile ਦਾ ਬਣ ਚੁੱਕਿਆ ਸੀ, ਜਿਹੜੇ ਕਹਿ ਦਿੰਦੇ ਆ। ਇੱਕ ਥਾਂ ਦੇਖਿਆ ਸੀ ਹਾਰਮੋਨੀਅਮ ਪਲੇ ਕਰਦਾ, ਉਹਦਾ ਜਿਹੜਾ ਨਾਲ ਮੁੰਡਾ ਗਿੱਲ ਸੀਗਾ, ਉਹ ਗਾਣਾ ਗਾਣ ਲੱਗਦਾ ਆ, ਬਾਹਾਂ ਗੋਰੀਆਂ ਗਲੇ 'ਚ ਪਾਉਂਦੀ ਰਹਿਣ ਵਾਲੇ ਆ, ਤੇ ਚਮਕੀਲਾ ਵਜਾਉਂਦਾ ਹਾਰਮੋਨੀਅਮ। ਬਾਈ ਜੀ, ਕਿਆ ਐਦਾਂ ਦਾ ਕਲਾਕਾਰ ਬਸ ਦੋ ਗੰਦੇ ਗੀਤਾਂ ਨੂੰ ਲੈ ਕੇ ਬਹਿ ਜਾਂਦੇ, ਪਰ ਉਹਦੀ ਕਲਾ ਸੀ ਜਿਹੜੀ ਕਾਬਲੇ ਤਾਰੀਫ ਸੀ। ਤੁਹਾਨੂੰ ਇਹ ਕਿਵੇਂ ਲੱਗੀ ਵੀਡੀਓ, ਜਰੂਰ ਦੱਸਿਓ। ਧੰਨਵਾਦ।